ਬੀਤੇ ਦਿਨੋਂ ਆਈ ਪਾਣੀ ਦੀ ਆਫਤ ਨੇ ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ਨੌ ਜ਼ਿਲ੍ਹਿਆਂ ਨੂੰ ਔਰ 1000 ਤੋਂ ਵੱਧ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ, ਤੇ ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਬੇਹੜੀਆਂ ਬੁਜ਼ੁਰਗ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਇਹ ਪਾਵਰ ਹਾਊਸ ਦੀ ਨਹਿਰ ਹੈਗੀ ਹੈ, ਜਿਹਦਾ ਪਾੜ ਪੈਣ ਦੇ ਕਰਕੇ ਜਿਹੜੇ ਨਾਲ ਦੇ ਪਿੰਡ ਸੀਗੇ ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਸਥਾਨਕ ਲੋਕਾਂ ਦੀ ਜੇ ਮੰਨੀਏ ਤਾਂ ਲੋਕਾਂ ਨੂੰ ਘਰੋਂ ਬਾਹਰ ਨਿਕਲਣ ਦਾ ਵੀ ਟਾਈਮ ਜਿਹੜਾ ਨਹੀਂ ਮਿਲਿਆ। ਪਾਣੀ ਦਾ ਬਹਾਵ ਇੰਨਾ ਜ਼ਿਆਦਾ ਸੀਗਾ ਕਿ ਲੋਕਾਂ ਦੇ ਘਰਾਂ ਦਾ ਸਾਰਾ ਸਮਾਨ ਰੁੜ ਕੇ ਜਿਹੜਾ ਹੈ ਗਲੀਆਂ ਵਿੱਚ ਆ ਗਿਆ ਸੀਗਾ। ਕਈ ਧੀਆਂ ਦਾ ਵਿਆਹ ਹੋਣਾ ਸੀਗਾ, ਉਹਨਾਂ ਦੇ ਗਹਿਣੇ ਤੱਕ ਜਿਹੜੇ ਆ ਉਹ ਰੁੜ ਗਏ ਨੇ ਔਰ ਘਰ ਦਾ ਸਾਰਾ ਸਮਾਨ ਜਿਹੜਾ ਆ ਬਰਬਾਦ ਹੋ ਚੁੱਕਿਆ। ਸਥਾਨਕ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜੇ ਕਿ ਲੋਕਾਂ ਦਾ ਘਰ ਜਿਹੜਾ ਆ ਉਹ ਬਰਬਾਦ ਹੋਇਆ, ਲੋਕ ਦੁਬਾਰਾ ਆਪਣੇ ਘਰ ਬਣਾ ਸਕਣ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਹਮਣੇ ਪਿੰਡ ਹੈਗਾ ਬੇਹੜੀਆਂ ਬੁਜ਼ੁਰਗ ਔਰ ਛੰਨ ਕੋਠੇ ਔਰ ਜਿੰਨੇ ਵੀ ਪਿੰਡ ਇੱਥੇ ਇਲਾਕੇ ਵਿੱਚ ਪੈਂਦੇ ਨੇ, ਕਾਫੀ ਲੋਕਾਂ ਦੇ ਵਿੱਚ ਜਿਹੜੇ ਆ ਉਹ ਦਹਿਸ਼ਤ ਦਾ ਮਾਹੌਲ ਉਸ ਰਾਤ ਨੂੰ ਬਣ ਗਿਆ ਸੀਗਾ। ਤਾਂ ਲੋਕ ਆਪਣੇ ਘਰਾਂ ਦੀ ਛੱਤਾਂ ਤੇ ਰਹਿ ਕੇ ਰਾਤ ਜਿਹੜੀ ਉਹਨਾਂ ਨੇ ਕੱਟੀ ਸੀਗੀ, ਜਿਸ ਤੋਂ ਬਾਅਦ ਦੂਜੇ ਦਿਨ ਪ੍ਰਸ਼ਾਸਨ ਵੱਲੋਂ ਜਿਹੜਾ ਲੋਕਾਂ ਨੂੰ ਉੱਥੇ ਰੈਸਕਿਊ ਕੀਤਾ ਗਿਆ ਸੀਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਹੋਈ ਇਸ ਤਬਾਹੀ ਦੇ ਬਾਰੇ।
ਕਿਹੜਾ ਪਿੰਡ ਹੈ?
ਇਹ ਪਿੰਡ ਬੇਹੜੀ ਬਜ਼ੁਰਗ।
ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਹੋਇਆ ਜੀ, ਉਸ ਦਿਨ ਮੰਗਲਵਾਰ ਦੀ ਰਾਤ ਨੂੰ ਮਤਲਬ 7-8 ਵਜੇ ਪਾਣੀ ਚੜ੍ਹ ਗਿਆ ਵਾ। ਸਾਨੂੰ ਮਤਲਬ ਸਮਾਨ ਵੀ ਕੱਢਣ ਦਾ ਮੌਕਾ ਨਹੀਂ ਮਿਲਿਆ। ਪਾਣੀ ਬਹੁਤ ਜ਼ਿਆਦਾ ਆ ਗਿਆ ਸੀਗਾ। ਅੰਦਰ ਕਮਰਿਆਂ 'ਚ ਸਾਰੇ ਕਮਰੇ ਬੈਠ ਗਏ। ਸਮਾਨ ਅਸੀਂ ਦੂਜੇ ਦਿਨ ਪਾਣੀ ਦੇ ਵਿੱਚੋਂ ਜਿੰਨਾ ਬਚਦਾ ਸੀ ਕੋਈ ਮਾੜਾ ਮੋਟਾ ਉਹ ਕੱਢਿਆ ਸੀਗਾ। ਆਪਣੇ ਜੀਅ ਜਿਹੜੇ ਆ ਸਾਰੀ ਰਾਤ ਜਿਹੜੇ ਆ ਕੋਠੇ 'ਤੇ ਬਹਿ ਕੇ ਕੱਟੀ ਆ ਉਹਨਾਂ ਨੇ। ਤੇ ਹੋਰ ਟਰੰਕ, ਪੇਟੀਆਂ ਸਾਰਿਆਂ ਦੇ ਵਿੱਚ ਪਾਣੀ ਵੜ ਗਿਆ। ਗਾਡਰ ਅਲਮਾਰੀ 'ਚ ਵੀ ਕੱਪੜੇ ਜਿਹੜੇ ਆ ਖਰਾਬ ਹੋ ਗਏ ਤੇ ਫਰਿੱਜ, ਕੂਲਰ, ਪੱਖੇ ਪੁੱਖੇ ਸਾਰੇ ਇੱਥੇ ਪਾਣੀ 'ਚ ਤਰਦੇ ਸੀਗੇ। ਤੇ ਸਾਰਾ ਉਹ ਦਰਬਾਰ ਆ ਪੀਰ ਬਾਬੇ ਦਾ, ਉਹ ਵੀ ਬੈਠ ਗਿਆ ਵਾ। ਉੱਧਰ ਵੀ ਨਹੀਂ ਜਾ ਰਹੇ, ਦਰਵਾਜ਼ੇ ਨਹੀਂ ਖੁੱਲ੍ਹਦੇ ਪਏ, ਤੁਸੀਂ ਦੇਖ ਹੀ ਲਿਆ ਵਾ।
ਜੀ, ਜੀ।
ਤੇ ਸਰਕਾਰ ਅੱਗੇ ਮੰਗ ਆ ਕਿ ਇਹ ਮਕਾਨ ਤੇ ਪੂਰਾ ਡੈਮੇਜ ਹੋ ਗਿਆ ਜੀ, ਇੱਥੇ ਕੋਈ ਨਹੀਂ, ਰਾਤ ਅਸੀਂ ਇੱਧਰ ਆ ਨਹੀਂ ਸਕਦੇ, ਰਹਿ ਨਹੀਂ ਸਕਦੇ।
ਜੀ।
ਤੇ ਜੇ ਸਰਕਾਰ ਹੈਲਪ ਕਰੇ, ਕੋਈ ਮਦਦ ਕਰੇ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਮਦਦ ਕਰ ਦੇ ਥੋੜ੍ਹੀ ਬਹੁਤੀ, ਤੇ ਚਲੋ ਅਸੀਂ ਇਹਨੂੰ ਥੋੜ੍ਹਾ ਮੁੜ ਕੇ ਤੋੜ ਤਾੜ ਕੇ ਇਹਨੂੰ ਤਿਆਰ ਕਰ ਲਈਏ।
ਕੋਈ ਪਾਣੀ ਆਉਣ ਤੋਂ ਪਹਿਲਾਂ ਤੁਹਾਨੂੰ ਵਾਰਨਿੰਗ ਦਿੱਤੀ ਗਈ ਸੀ ਕਿ ਕੋਈ ਦੱਸਿਆ ਗਿਆ ਸੀ ਕਿ ਪਾਣੀ ਆ ਰਿਹਾ, ਆਪਣੇ ਆਪ ਨੂੰ ਸਾਂਭ?
ਕਿਸੇ ਨੇ ਨਹੀਂ ਦੱਸਿਆ ਜੀ। ਜੀ। ਕੋਈ ਸਾਡੇ ਘਰ ਨਾ ਕੋਈ ਮੈਂਬਰ ਪੰਚਾਇਤ, ਕੋਈ ਪਿੰਡ ਦਾ ਮੋਹਤਬਰ ਬੰਦਾ ਕੋਈ ਨਹੀਂ ਆਇਆ। ਠੀਕ। ਕਿਸੇ ਨੇ, ਕੋਈ ਸਰਕਾਰ ਵੱਲੋਂ ਬੰਦਾ ਨਹੀਂ ਆਇਆ। ਮੇਰੇ ਬੇਟੇ ਨੇ ਮੈਂਬਰ ਪੰਚਾਇਤ ਨੂੰ ਇੱਕ ਨੂੰ ਫੜ ਕੇ ਲਿਆਂਦਾ ਵੀ ਇਹ ਦੇਖ ਕੀ ਆ। ਸਰਪੰਚ ਨੂੰ ਵੀ ਫੋਨ ਕਰ ਕਰਕੇ ਸੱਦਿਆ, ਉਹ ਵੀ ਆਪਣੀ ਮਰਜ਼ੀ ਨਾਲ ਹੀ ਆਣ ਕੇ ਦੇਖਿਆ ਦੁਖਿਆ। ਕੱਲ੍ਹ ਆਇਆ ਦਾ ਸੀ ਉਹ ਸਰਪੰਚ ਤੇ ਉਹਦੇ ਨਾਲ ਕੋਈ ਬੰਦਾ ਸੀ, ਉਹਨੇ ਦੇਖਿਆ, ਮੇਰੇ ਨਾਲ ਅਜੇ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ।
ਠੀਕ ਹੈ।
ਕਿਸੇ ਦੀ ਕੋਈ ਉਹਲੇ ਮੌਕੇ ਤੇ ਕੋਈ ਨਹੀਂ ਆਇਆ, ਕੋਈ ਰਾਹਤ ਸਮੱਗਰੀ ਜਾਂ ਕਿਸ ਤਰ੍ਹਾਂ ਕੋਈ ਗੱਲਬਾਤ ਕੁਝ ਨਹੀਂ ਹੋਇਆ। ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਕੁਛ ਫਾਇਦਾ ਨਹੀਂ ਹੋਇਆ। ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਨੂੰ ਉਹ ਸਾਰਾ ਕੁਝ ਮਿਲਣ ਡਿਆ।
ਤੁਹਾਨੂੰ ਕੋਈ ਰਾਸ਼ਨ ਸਮੱਗਰੀ ਦਿੱਤੀ ਗਈ ਹੈ?
ਰਾਸ਼ਨ ਸਮੱਗਰੀ ਜਿਹੜੀ ਆ, ਉਹ ਮੈਨੂੰ ਸਰਪੰਚ ਹਰਜੀਤ ਨੇ ਦਵਾਈ ਆ। ਉਹ ਇੱਕ 5 ਕਿਲੋ ਦਾ ਆਟਾ ਸੀਗਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਮੇਰੇ ਖਿਆਲ ਪਾਈਆ ਕੁ ਤੇਲ ਹੋਣਾ ਇੱਕ, ਉਹ ਥੋੜ੍ਹੀ ਥੋੜ੍ਹੀ ਆਈਟਮ ਅੱਧਾ ਅੱਧਾ ਕਿਲੋ ਕਿਲੋ, ਦੋ ਪੈਕਟ ਚੀਨੀ ਦੇ ਸੀਗੇ।
ਜੀ।
ਉਹੀ ਮਿਲਿਆ ਜੋ ਦੂਸਰਿਆਂ ਨੂੰ ਮਿਲਿਆ। ਬਾਕੀ ਟਰਾਲੀਆਂ ਭਰ ਭਰ ਕੇ ਗੁੱਜਰਾਂ ਨੂੰ ਦੇ ਦਿੱਤੀਆਂ, ਜਿੱਥੇ ਪਾਣੀ ਨਹੀਂ ਚੜ੍ਹਿਆ, ਗੱਲ ਨਹੀਂ ਬਾਤ ਨਹੀਂ।
ਠੀਕ।
ਬਿਲਕੁਲ ਸਹੀ। ਮੈਂ ਕਹਿੰਦਾ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਦਿਓ, ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹਨਾਂ ਨੂੰ ਨਾ ਦਿਓ। ਉਹ ਹੈਲਪ ਕਰਨ, ਮਾੜੇ ਬੰਦਿਆਂ ਦੀ ਹੈਲਪ ਕਰਨ, ਸਭ ਦੀ ਹੈਲਪ ਕਰਨ। ਤੁਸੀਂ ਸਰ ਦੇਖ ਹੀ ਲਿਆ, ਮੇਰਾ ਮਕਾਨ ਦੇਖ ਲਿਆ।
ਜੀ।
ਜੇ ਰਹਿਣ ਯੋਗ ਹੈ ਆ ਤਾਂ ਮੈਨੂੰ ਕੋਈ ਲੋੜ ਹੀ ਨਹੀਂ ਕਿਸੇ ਚੀਜ਼ ਦੀ।
ਠੀਕ।
ਮੇਰਾ ਕਿੰਨਾ ਨੁਕਸਾਨ ਹੋਇਆ, ਜੇ ਪੰਜ ਕਮਰੇ, ਇਹ ਬਰਾਂਡਾ, ਰਸੋਈ ਬਣਾਉਣਾ ਹੋਵੇ ਤੇ ਸਰ ਕਿੰਨਾ ਪੈਸਾ ਖਰਚ ਹੁੰਦਾ ਵਾ, ਜੀ, ਤੁਹਾਨੂੰ ਪਤਾ ਹੀ ਆ।
ਜੀ।
30-35 ਲੱਖ ਦਾ ਨੁਕਸਾਨ ਹੈ। ਤੇ ਸਰਕਾਰ ਅੱਗੇ ਬੇਨਤੀ ਆ ਹੱਥ ਬੰਨ੍ਹ ਕੇ ਕਿ ਮੈਨੂੰ ਮਤਲਬ ਜੋ ਵੀ ਰਾਹਤ ਬਣਦੀ ਹੈਗੀ ਆ, ਉਹ ਮੇਰੀ ਹੈਲਪ ਕੀਤੀ ਜਾਏ। ਇਹ ਮੇਰੇ ਛੋਟੇ ਬੱਚੇ ਦਾ ਮਕਾਨ ਸੀਗਾ, ਉਹ ਵਿਚਾਰਾ ਬਾਹਰ ਆ ਗਿਆ, ਸਮਾਨ ਉਹ ਅੱਧਾ ਬਾਹਰ ਪਿਆ, ਕੁਛ ਉੱਧਰ ਸੁੱਟਿਆ ਦਾ ਵਾ, ਤੁਸੀਂ ਸਭ ਦੇਖ ਸਕਦੇ ਹੋ।
ਠੀਕ।
ਅਸੀਂ ਬੇਹੜੀਆਂ ਦੇ ਸੁਜਾਨਪੁਰ ਦੇ ਰਹਿਣ ਵਾਲੇ, ਮੇਰਾ ਬ੍ਰਦਰ है भैया। हमने जब सुना था, जब इतना नुकसान बड़ा है, कुछ भी नहीं बचा इसका, ਤੁਹਾਡੇ ਸਾਹਮਣੇ ਹੈ ਜੋ ਵੀ ਆਇਆ। ਤੇ ਵਿਚਾਰੇ ਗਰੀਬ ਬੰਦੇ, ਦਿਹਾੜੀਦਾਰ, ਤੇ ਅੱਗੇ 3 ਮਹੀਨੇ ਹੋ ਗਏ ਉਹਦੀ ਸੱਟ ਤੇ ਪੈਰ ਤੇ ਲੱਗੀ ਆ, ਬਹਿ ਕੇ ਇੱਦਾਂ ਰੋਟੀ ਖਾ ਸਕਦਾ ਵਿਚਾਰਾ, ਦਿਹਾੜੀਦਾਰ ਬੰਦਾ ਆ, ਕੋਈ ਰੁਜ਼ਗਾਰ ਵੀ ਨਹੀਂ। ਹਾਂ, ਅਸੀਂ ਸਰਕਾਰ ਅੱਗੇ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਚਲੋ ਥੋੜ੍ਹਾ ਬਹੁਤਾ ਇਹਨਾਂ ਦਾ ਕੁਛ ਹੱਲ ਕਰਨ, ਕੁਛ ਸੋਚਣ ਇਹਨਾਂ ਨੂੰ।
ਇਸ ਇਲਾਕੇ ਦੇ ਵਿੱਚ ਕਿੰਨਾ ਨੁਕਸਾਨ ਹੋਇਆ?
ਸਭਿਆਂ ਦਾ, ਸਾਰਿਆਂ ਦਾ ਬੜਾ ਹੋਇਆ ਵੀ ਸਭ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੰਦਰ ਦੇਖੋ ਜਾ ਕੇ ਤੁਸੀਂ, ਅੰਦਰ ਦੇਖੋ, ਸਾਰੇ ਅੰਦਰ ਬਹਿ ਗਏ ਆ, ਕੰਧਾਂ ਫਟ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੋਈ ਸਰਪੰਚ ਵਗੈਰਾ ਆਏ?
ਹਾਂ, ਜਿਹੜੇ ਪਹਿਲੇ ਸਰਪੰਚ ਆਏ ਆ, ਉਹ ਜਿਹੜਾ ਨਵਾਂ ਸਰਪੰਚ ਆ, ਉਹ ਨਹੀਂ ਇੱਧਰ ਆਇਆ। ਇਹ ਉਸਨੇ ਇੱਕ ਵਾਰ ਵੀ ਨਹੀਂ ਦੇਖਾ ਇੱਧਰ।
ਨਹੀਂ ਦੇਖਿਆ।
पहले सरपंच ने, पहले सरपंच आए हैं इधर।
ਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਹਰੀਸ਼ ਕੁਮਾਰ।
ਕਿਹੜਾ ਪਿੰਡ ਹੈ ਜੀ?
ਬੇਹੜੀਆਂ ਬੁਜ਼ੁਰਗ ਭਾਜੀ।
ਕੀ ਭਾਈ ਨੁਕਸਾਨ ਹੋਇਆ ਪਾਣੀ ਦਾ?
ਨੁਕਸਾਨ ਭਾਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਘਰ ਦਾ, ਸਮਾਨ ਕੋਈ ਨਹੀਂ ਬਚਿਆ ਭਾਜੀ ਘਰ। ਔਰ 6-6 ਫੁੱਟ ਪਾਣੀ ਮਤਲਬ ਚੜ੍ਹਿਆ ਹੋਇਆ ਸੀ ਸਾਰੇ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਭਾਜੀ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ ਫਿਰ?
ਜਾਨ ਭਾਜੀ ਬਹੁਤ ਜ਼ਿਆਦਾ ਔਖੀ ਬਚਾਈ ਆਪਾਂ, ਦੌੜ ਦੌੜ ਕੇ। ਘਰ ਦੇ ਮੇਰੇ ਘਰ ਫਸੇ ਹੋਏ ਸੀ, ਉਹ ਤਾਇਆ ਮੇਰੇ ਹੈਂਡੀਕੈਪ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਔਖਾ ਹੋ ਗਿਆ, ਰੱਸਾ ਪਾ ਕੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਭਾਜੀ।
ਤੇ ਕੋਈ ਇਨਫੋਰਮੇਸ਼ਨ ਸੀਗੀ ਤੁਹਾਨੂੰ ਪਹਿਲਾਂ ਕਿ ਪਾਣੀ ਆਉਣ
ਭਾਜੀ ਕੋਈ ਨਹੀਂ ਇਨਫੋਰਮੇਸ਼ਨ, ਇਹ ਸਭ ਨਹਿਰ ਮਹਿਕਮੇ ਦਾ ਕਸੂਰ ਹੈ ਔਰ ਇਹਨਾਂ ਨੇ ਸਾਨੂੰ ਅਲਰਟ ਨਹੀਂ ਕੀਤਾ ਪਿੰਡ ਨੂੰ। ਔਰ ਮਤਲਬ ਪਾਣੀ ਸਾਰਾ ਨਹਿਰ ਤੋਂ, ਨਹਿਰ ਟੁੱਟ ਗਈ ਭਾਈ, ਉਹ ਸਾਹਮਣੇ ਨਹਿਰ ਟੁੱਟੀ ਹੈ, ਸਾਰਾ ਪਾਣੀ ਸਾਡੇ ਘਰ ਨੂੰ ਵੱਜਿਆ ਪਹਿਲੇ।
ਤੇ ਪਹਿਲਾਂ ਵੀ ਕਦੇ ਏਦਾਂ ਪਾਣੀ ਆਇਆ ਸੀ?
ਭਾਜੀ ਪਹਿਲੇ ਕਦੀ ਨਹੀਂ ਆਇਆ। ਔਰ ਭਾਜੀ ਇਹ ਇਹਨਾਂ ਨੇ ਮਤਲਬ ਕਿ ਇਹਨਾਂ ਨੇ ਨਹਿਰਾਂ ਦਾ ਕੰਮ ਨਹੀਂ ਸੀ ਕਰਵਾਇਆ।
ਠੀਕ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਭਾਜੀ ਪ੍ਰਸ਼ਾਸਨ ਨਾਲ ਇਹ ਕਰਨਾ ਹੈ ਕਿ ਜੋ ਸਾਡਾ ਸਮਾਨ ਦਾ ਨੁਕਸਾਨ ਹੋਇਆ ਭਾਜੀ, ਤੇ ਉਹ ਕੀਤੀ ਜਾਏ।
ਕੀ ਕੀ ਚੀਜ਼ਾਂ ਖਰਾਬ ਹੋਈਆਂ?
ਬਹੁਤ ਸਭ ਕੁਝ ਖਰਾਬ ਹੋ ਗਿਆ ਭਾਜੀ, ਸਾਰਾ ਕੁਝ ਖਰਾਬ ਹੋ ਗਿਆ। ਦੇਖੋ, ਬੈੱਡ ਟੁੱਟ ਗਿਆ, ਸਾਰਾ ਕੁਝ ਟੁੱਟ ਗਿਆ, ਗੱਡੀਆਂ ਖਰਾਬ ਹੋ ਗਈਆਂ, ਮੋਟਰਸਾਈਕਲ ਔਰ ਪੇਟੀਆਂ, ਪੇਟੀਆਂ ਵਿੱਚ ਜੋ ਸੋਨਾ ਸੀ ਤੇ ਆਪਣੇ ਪੈਸੇ ਸੀ, ਉਹ ਵੀ ਰੁੜ੍ਹ ਗਏ ਭਾਜੀ ਪਾਣੀ 'ਚ। ਸਾਰਾ ਕੁਝ ਨੁਕਸਾਨ ਹੋ ਗਿਆ ਭਾਜੀ। ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਬੋਧਰਾਜ ਜੀ।
ਕਿਹੜਾ ਪਿੰਡ ਹੈ ਜੀ?
ਬੇਹੜੀ ਬਜ਼ੁਰਗ ਜੀ।
ਤੇ ਜਿਸ ਦਿਨ ਪਾਣੀ ਆਇਆ ਤੇ ਕਾਫੀ ਜ਼ਿਆਦਾ, ਕੀ ਨੁਕਸਾਨ ਹੋਇਆ ਸੀ?
ਇਹ ਮਹਾਰਾਜ, ਇਹ ਟੀਨ ਢੱਠ ਗਈ ਆ, ਕੰਧਾਂ ਢੱਠ ਗਈਆਂ ਨੇ, ਬਾਕੀ ਅੰਦਰ ਦਾ ਸਾਰਾ ਹੀ ਨੁਕਸਾਨ ਹੋ ਗਿਆ। ਬੈੱਡ, ਗਾਈ ਮਰ ਗਈ ਆ ਤੇ ਬਾਕੀ ਹੋਰ ਸਾਰਾ ਹੀ ਜੋ ਅੰਦਰ ਸਮਾਨ ਹੈ, ਸਾਰਾ ਹੀ ਰਾਸ਼ਨ ਪਾਣੀ ਜੋ ਵੀ ਹੈ ਸਭ।
ਜੀ।
ਪਹਿਲਾਂ ਵੀ ਕਦੀ ਆਇਆ ਇਦਾਂ ਦਾ ਪਾਣੀ?
ਨਹੀਂ ਜੀ, ਪਹਿਲਾਂ ਨਹੀਂ ਕਦੀ ਆਇਆ ਇੰਦਾ।
ਤੇ ਕੋਈ ਮੌਜੂਦਾ ਸਰਪੰਚ ਜਾਂ ਕੋਈ ਇੱਥੇ ਪਹੁੰਚਿਆ ਤੁਹਾਡੀ ਸਾਰ ਲੈਣ ਵਾਸਤੇ?
ਪਹੁੰਚੇ ਨੇ, ਪਰ ਉਹ ਆਏ ਨੇ, ਹਾਲ ਬਿੱਲਾ ਸਿਰਫ ਪੁੱਛਿਆ ਤੇ ਚੱਲ ਗਏ। ਹਾਂਜੀ।
ਕੀ ਮੰਨਦੇ ਹੋ, ਕਿਹੜੇ ਡਿਪਾਰਟਮੈਂਟ ਦੀ ਗਲਤੀ ਜਿਹਦੇ ਕਰਕੇ ਸਾਰਾ ਨੁਕਸਾਨ ਹੋਇਆ?
ਹੁਣ ਮਹਾਰਾਜ, ਅਸੀਂ ਡਿਪਾਰਟਮੈਂਟ ਤੇ ਉਹੋ ਹੀ ਦੱਸ, ਕਿੰਨਾ ਨਹਿਰ ਮਹਿਕਮੇ ਵਾਲਾ ਹੀ ਦੱਸ ਸਕਦੇ ਆ ਵੀ ਇਹਨਾਂ ਨੇ ਕਦੀ ਸਾਨੂੰ ਵਿਗੜਾ ਖਤਰਾ ਹੀ ਨਹੀਂ ਹੋਇਆ। ਜਦੋਂ ਪਾਣੀ ਦਰਿਆ ਦਾ ਆਉਂਦਾ ਰਿਹਾ ਤੇ ਉਦੋਂ ਨਹਿਰਾਂ ਬੰਦ ਹੋ ਜਾਂਦੀਆਂ, ਪਾਣੀ ਦਰਿਆ ਦੇ ਵਿੱਚ ਚੱਲ ਜਾਂਦਾ ਸੀ। ਤੇ ਹੁਣ ਐਤਕਾਂ ਉਹਨਾਂ ਕੋਲੋਂ ਗੇਟ ਖੁੱਲ੍ਹੇ ਨਹੀਂ, ਦਰਿਆ ਦੇ ਗੇਟ ਖੁੱਲ੍ਹੇ ਨਹੀਂ, ਨਹਿਰ ਦਾ ਸੰਪਰਕ ਟੁੱਟ ਗਿਆ ਇੱਧਰ ਨੂੰ ਤੇ ਇੱਥੋਂ ਕਰੈਕ ਹੋ ਗਈ ਨਹਿਰ।
ਲੱਗਦਾ ਨਹੀਂ ਕਿ ਉਹਨਾਂ ਨੂੰ ਪਹਿਲਾਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਸੀਗਾ ਕਿ ਪਾਣੀ ਆਉਣ ਵਾਲਾ ਤੇ ਆਪਣਾ ਆਪ ਸਾਂਭ ਲਓ?
ਉਹਨਾਂ ਮਹਾਰਾਜ ਜਾਗਰਤ ਹੀ ਨਹੀਂ ਕੀਤਾ।
ਜੀ।
ਹਾਂਜੀ, ਇੰਨੀ ਕੁ ਪ੍ਰੋਬਲਮ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੇ ਉਹ ਮੰਗ ਕਰਨੇ ਆ ਅਸੀਂ ਵੀ ਜਿਹੜਾ ਸਾਡਾ ਕੋਈ ਨੁਕਸਾਨ ਹੋਏ ਦਾ ਤੇ ਉਹ ਮਿਹਰਬਾਨੀ ਕਰੇ।
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਾਕਸ਼ੀ ਹੈ, ਮੈਂ ਇਸ ਘਰ ਦੀ ਰਹਿਣ ਵਾਲੀ ਹਾਂ। ਸਾਡੇ ਘਰ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਸਾਡੇ ਅੰਦਰ ਤੱਕ ਫੱਟ ਗਏ, ਦੀਵਾਰਾਂ ਵੀ ਫੱਟ ਗਈਆਂ। ਸਾਡੀ ਸ਼ੈੱਡ ਸੀਗੀ, ਸ਼ੈੱਡ ਵੀ ਸਾਰੀ ਡਿੱਗ ਗਈ। ਜੇ ਤੇ ਮੱਝ ਖੋਲ੍ਹਤੀ ਦੀ ਟਾਈਮ ਤੇ, ਜੇ ਨਹੀਂ ਨਾ ਖੋਲ੍ਹੀ ਦੀ ਹੁੰਦੀ, ਇਹ ਵੀ ਮਰ ਜਾਣੀ ਸੀ। ਸਾਡੇ ਬੜਾ ਹੀ ਜ਼ਿਆਦਾ ਨੁਕਸਾਨ ਹੋਇਆ, ਬੜਾ ਹੀ।
ਅੰਦਰ ਸਾਡੇ ਡਰਮ ਲੱਗੇ, ਸਾਡੇ 6 ਮਹੀਨਿਆਂ ਦੀ ਫਸਲ ਵੀ ਰੁੜ ਗਈ। ਡਰਮ, ਕਣਕ, ਚੌਲ, ਜਿੱਥੋਂ ਤੱਕ ਕਿ ਆਟਾ ਜਿਹੜਾ ਮਾੜਾ ਮੋਟਾ ਸੀ ਉਹ ਵੀ ਨਹੀਂ ਬਚਿਆ, ਵੀ ਸਾਰਾ ਰੁੜ ਰੜ ਗਿਆ। ਖਾਣ ਨੂੰ ਕੁਛ ਵੀ ਨਹੀਂ ਮਿਲਿਆ।
ਪਾਣੀ ਦਾ ਬਹਾਵ ਕਿੰਨਾ ਕੁ?
ਪਾਣੀ ਦਾ ਵਹਾਅ ਭਈਆ ਤੁਸੀਂ ਲੈਵਲ ਚੈੱਕ ਕਰ ਸਕਦੇ ਹੋ, ਗੇਟ ਤੋਂ ਦੇਖ ਲਓ, ਇਸ ਤੋਂ ਵੀ ਜ਼ਿਆਦਾ ਉੱਪਰ ਕਿੰਨਾ ਪਾਣੀ ਸੀਗਾ। 3, 5-5 ਫੁੱਟ ਪਾਣੀ ਚੜ੍ਹਦਾ ਸੀ ਘਰਾਂ ਦੇ ਅੰਦਰ। ਇਹ ਸ਼ੁਕਰ ਹੈ ਕਿ ਅਸੀਂ ਕੋਠੇ 'ਤੇ ਚੜ੍ਹੇ, ਸਿਰਫ ਆਪਣੀ ਜਾਨ ਬਚਾਈ ਆ, ਹੋਰ ਕੁਛ ਵੀ ਨਹੀਂ, ਆਪਣੀ ਜਾਨ ਬਚਾਉਣ ਜੋਗੇ ਹੋਏ ਆ।
ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਹੈ?
ਸਰਕਾਰ ਵੱਲੋਂ ਅਸੀਂ ਮਦਦ ਹੀ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਜਿੰਨਾ ਕੁ ਨੁਕਸਾਨ ਹੋਇਆ ਥੋੜ੍ਹੀ ਬਹੁਤੀ ਤੇ ਭਰਪਾਈ ਕਰੇ। ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਆਪਾਂ ਇੰਨੀਆਂ ਮਿਹਨਤ ਕਰ ਕਰਕੇ ਚੀਜ਼ਾਂ ਬਣਾਈ ਦੀਆਂ, ਇੱਕ ਵੀ ਨਹੀਂ ਬਚੀ। ਸਾਡੇ ਕੂਲਰ, ਵਾਸ਼ਿੰਗ ਮਸ਼ੀਨ, ਸਭ ਕੁਛ ਰੁੜ ਰੜ ਕੇ ਗੇਟ 'ਚ ਆਇਆ ਸੀ। ਜੇ ਗੇਟ ਨਹੀਂ ਬੰਦ ਹੁੰਦਾ ਸਾਡਾ ਤੇ ਸਭ ਕੁਛ ਰੁੜ ਜਾਣਾ ਸੀ।
ਕੀ ਮੰਗ ਕਰਦੇ ਹੋ ਤੁਸੀਂ?
ਆਪਾਂ ਸਰਕਾਰ ਤੋਂ ਬਸ ਇਹੀ ਮੰਗੇ ਨੇ ਆ, ਸਾਡਾ ਥੋੜਾ ਬਹੁਤਾ ਤੇ ਦਿਖੇ, ਥੋੜਾ ਬਹੁਤਾ ਤੇ ਦੇਵੇ ਸਾਨੂੰ ਕਿ ਅਸੀਂ ਉੱਠ ਸਕੀਏ, ਕਿਉਂਕਿ ਆਪਾਂ ਕਿੱਥੋਂ ਕਮਾਣੀ? ਜਿਹੜੇ ਆਪਾਂ ਕਣਕ ਚੌਲ ਵੇਚ ਕੇ ਜਿਹੜਾ ਆਪਾਂ ਘਰ ਦਾ ਰਾਸ਼ਨ ਪਾਣੀ ਚਲਾਉਂਦੇ, ਸਾਡਾ ਉਹ ਵੀ ਰੁੜ ਗਿਆ, ਆਪਾਂ ਕਿੱਥੋਂ ਕਰਨਾ ਹੁਣ ਇਹ?
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਲਸ਼ਨ ਆ।
ਤੇ ਭਾਜੀ, ਪਾਣੀ ਜਿਹੜਾ ਆਇਆ ਸੀਗਾ ਉਹਦੇ ਨਾਲ ਕਿੰਨਾ ਕੁ ਨੁਕਸਾਨ ਇੱਥੇ ਲੱਗ
ਬਹੁਤ ਜ਼ਿਆਦਾ ਭਾਜੀ ਨੁਕਸਾਨ ਹੈ, ਸਾਰੇ ਪਿੰਡ ਨੂੰ ਬਹੁਤ ਨੁਕਸਾਨ ਹੋਇਆ ਹੈ, ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਹਿੰਦੇ ਨਾ, ਬਹੁਤ ਜ਼ਿਆਦਾ। ਲੋਕ ਤਾਂ ਇਹਦੇ ਮੇਰੇ ਖਿਆਲ ਨਾਲ ਸਾਲ ਸਾਲ ਇੱਕ ਤੱਕ ਸਿੱਧੇ ਨਹੀਂ ਹੋਣ ਪੈਣੇ ਜਿੰਨਾ ਕੁ ਨੁਕਸਾਨ ਆ।
ਕਿੰਨੇ ਕੁ ਘਰ ਚੜਿਆ ਉਹ?
ਇਹ ਮੇਰੇ ਖਿਆਲ ਨਾਲ ਕੋਈ 50-60 ਘਰ ਹੋਣੇ ਇੱਧਰ, ਤੇ ਲੋਕਾਂ ਦਾ ਇੱਦਾਂ ਦਾ ਕਰਾ ਕਿ ਬੰਦੇ ਉੱਠਣੇ ਜੋਗੇ ਲਾਇਕ ਨਹੀਂ। ਜੇ ਸਰਕਾਰ ਕੁਛ ਹੈਲਪ ਕਰਦੇ ਤਾਂ ਉੱਠ ਜਾਣਗੇ, ਜੇ ਨਹੀਂ ਤੇ ਬੰਦੇ ਦਾ ਹੱਥ ਖੜੇ ਹਲੇ।
ਰਾਸ਼ਨ ਸਮੱਗਰੀ ਵਗੈਰਾ ਆਈ ਹੈ?
ਖਾਣਾ ਆਂਦਾ ਪਿਆ, ਰੋਟੀ ਪਾਣੀ ਦਿੰਦੇ ਪਏ ਆ, ਰਾਸ਼ਨ ਰੂਸ਼ਨ ਆਂਦਾ ਪਿਆ।
ਕੀ ਮਦਦ ਦੀ?
ਮਦਦ ਸਰਕਾਰ ਜਿੰਨਾ ਵੀ ਸੋਚੇ ਬੰਦਿਆਂ ਬਾਰੇ ਕੋਈ ਕਰਨ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਆਸ਼ੂ ਹੈ ਜੀ, ਮੈਂ ਸੁਜਾਨਪੁਰ ਰਹਿਣ ਵਾਲਾ। ਇਹ ਮੇਰੇ ਮਾਮੇ ਦਾ ਘਰ ਹੈ ਜੀ, ਤੇ ਸਾਨੂੰ ਪਤਾ ਲੱਗਾ ਕਿ ਇੱਦਾਂ ਦਾ ਨੁਕਸਾਨ ਹੋਇਆ, ਅਸੀਂ ਉੱਥੋਂ ਆ ਰਹੇ ਹਾਂ। ਇੱਥੇ ਤੇ ਸੌਣ ਨੂੰ ਜਗ੍ਹਾ ਵੀ ਹੈ ਨਹੀਂ ਜੀ, ਕਿ ਕਦੀ ਕਿਤੇ ਰਹਿ ਰਹੇ ਆ, ਕਦੀ ਕਿਤੇ ਰਹਿ ਰਹੇ ਆ ਜੀ। ਤੇ ਲਾਗੇ ਵਿਆਹ ਸੀ ਮਾਮੇ ਦੇ ਮੁੰਡੇ ਦਾ, ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ।
ਹੁਣ ਜਿੱਦਾਂ ਮੀਂਹ ਪੈ ਰਿਹਾ, ਡਰ ਤੇ ਨਹੀਂ ਹੈ?
ਨਹੀਂ, ਡਰ ਤੇ ਹੈ ਜੀ, ਕੀ ਪਤਾ ਕੀ ਇੱਥੇ ਸੌਣ ਨੂੰ ਜਗ੍ਹਾ, ਕਦੀ ਕੋਠੇ ਸੋ ਰਹੇ ਆ, ਰਾਤੀ ਸੱਪ ਆ ਗਏ ਦਾ ਸੀ ਜੀ ਇੱਥੇ, ਬਹੁਤ ਜ਼ਿਆਦਾ ਪਰੇਸ਼ਾਨ ਹੋਣ ਡਏ ਆ ਇਹ। ਕਦੀ ਉਹ ਕੱਲ ਘਰ ਲੈ ਕੇ ਤਾਂ ਸੁਜਾਨਪੁਰ ਲੈ ਕੇ ਦਾ ਸੀ ਇਹਨਾਂ ਨੂੰ ਸਾਰਿਆਂ ਨੂੰ, ਸੋ ਇੱਥੇ ਘਰ ਖਾਲੀ ਹੋ ਜਾਂਦਾ ਆ। ਅੱਜ ਇਹ ਡਿੱਗ ਗਿਆ ਮਤਲਬ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੀ ਇਹਨਾਂ ਦਾ ਮਤਲਬ ਜੋ ਵੀ ਨੁਕਸਾਨ ਹੋਇਆ ਉਹਦਾ ਮਤਲਬ ਹਰਜਾਨਾ ਭਰ ਦੋ, ਇਹ ਬਹੁਤ ਹੈ ਜੀ ਸਾਡੇ ਲਈ ਤੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.